ਦੀਂਹਦਾ ਨਹੀਂ, ਬੰਦੇ ਹੀ ਦਿਸੀ ਜਾਂਦੇ ਆ ਵਿੱਚ।
ਆ ਅੰਕਲ, ਸਾਈਡ ਤੇ ਹੋ ਜਾ, ਸਾਈਡ ਤੇ।
ਯਾਰ, ਸਾਈਡ ਤੇ ਤਾਂ ਹੋ ਜਾਓ।
ਲਓ ਵੀ, ਲਾਲ ਪੱਠ ਦਾ ਸੌਦਾ ਹੋਇਆ।
ਹੈ ਇੱਥੇ, ਹਾਂ, ਹੈ।
ਮਾੜਾ ਪਿੱਛੇ ਹੋ ਜਾ।
ਸੈੱਟ ਕਰਾ ਲਿਆ ਕਰੋ ਪਹਿਲਾਂ, ਬਾਅਦ ਚ ਲਾ ਲਿਆ ਕਰੋ ਕੈਮਰੇ।
ਕਿੰਨੇ ਦੇਤੀ ਬਾਈ?
5000 ਦੀ ਦੇ ਦੀ ਬਾਈ।
ਵਾਹ ਜੀ।
ਕੱਲੀ ਬੱਕਰੀ।
ਕੀ ਬਾਤ ਹੈ।
ਠੀਕ ਹੈ। ਕੱਲੀ ਬੱਕਰੀ।
ਸਾਈਡ ਤੇ ਹੋਈ ਬਾਈ ਬਣਾ।
ਪੱਠ ਨਹੀਂ ਦਿੱਤੀ ਇਹਦੇ ਨਾਲ, ਪੱਠ ਮੇਰੇ ਕੋਲ ਲਈ ਦੀ ਖੜੀ ਹੈ।
ਸਹੀ ਹੈ ਜੀ।
ਆ ਪੰਜ ਕਿੰਨੇ ਇਹ?
5000।
5000 ਆ ਗਿਆ। ਹਾਂ।
ਦੋ, ਤਿੰਨ, ਨਹੀਂ, ਇੱਕ, ਦੋ, ਤਿੰਨ, ਚਾਰ ਹੈ।
ਹਾਂ।
1000 ਹੋਰ ਦੇ, 1000 ਹੋਰ ਦੇ।
ਇਹ ਲਿਖਾਈ ਇਹ ਕਰਾ ਲੂਗਾ।
ਯਾਰ, ਇਹ ਬਾਈ ਨੇ ਕਹਿ
ਇਹ ਨਹੀਂ ਗੱਲ ਚੱਲਦੀ।
ਨਹੀਂ।
ਆ 400 ਦੇ, ਲਿਖਾਈ ਇਹ ਕਰਾ ਲਿਆ ਵੀ 400 ਦੇ।
ਕਿਹੜਾ
100 ਪਿੱਛੇ ਬਾਈ ਕੀ ਹੋ ਜੂਗਾ?
ਬਾਈ ਜੀ, ਬਾਈ ਜੀ, ਜਿਹੜੀ ਗੱਲ ਵੀਡੀਓ 'ਚ ਕਹੀ ਹੈ, ਜਿਹੜੀ ਗੱਲ ਵੀਡੀਓ 'ਚ ਕਹੀ ਹੈ, ਉਹ ਗੱਲ ਤੋਂ ਮੈਂ ਪਿੱਛੇ ਨਹੀਂ ਹਟਦਾ।
ਕੀ ਯਾਰ?
ਚੱਲ ਕੋਈ ਨਹੀਂ।
ਮੈਂ ਪਿੱਛੇ ਨਹੀਂ ਹਟਦਾ ਉਹ ਗੱਲ ਤੋਂ।
ਉਹ ਚੱਲ ਕੋਈ ਨਹੀਂ। ਲਓ ਜੀ।
ਚੱਕ।
ਆਹ ਹੁਣ ਲਿਖਾਈ ਤੇਰੀ ਹੈ।
ਸਹੀ ਹੈ, ਸਹੀ ਹੈ, ਬਹੁਤ ਵਧੀਆ ਗੱਲ ਹੈ।
ਲਾ।
400, 900।
ਨਾਲੇ ਆਪਾਂ ਕਿੱਧਰ ਗਏ ਹੁਣ ਯਾਰ?
ਕਿਹੜਾ ਬੱਕਰਾ ਵੀ ਲੈ ਜਾ। ਤਿੰਨ, ਚਾਰ। ਠੀਕ ਹੈ ਬਾਈ, ਠੀਕ ਹੈ। ਕਿਹੜਾ ਬੱਕਰਾ? ਐ ਤਾਂ ਮੈਂ ਛੱਡ ਕੇ ਆਉਂਦਾ 6000 ਦਾ ਬੱਕਰਾ ਕਿਹਾ ਸੀ।
ਆਹ ਲਾਲ ਬੱਕਰੀ ਦਾ ਸੌਦਾ ਸਿਰੇ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ ਬਹੁਤ ਹੀ ਵਧੀਆ ਸੌਦੇ ਹੋਏ ਦੋਸਤੋ।
ਬੋਲ। ਬੋਲ, ਬੋਲ। ਪੈਸੇ ਲੱਗੇ ਪਏ ਆ ਬੱਕਰੇ ਦੇ।
ਹਾਂ।
ਹਰ ਐਤਵਾਰ ਸੂਰੇਵਾਲਾ ਬੱਕਰਾ ਮੰਡੀ ਲੱਗਦਾ ਦੋਸਤੋ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਚੱਲਦੀ ਚੱਲਦੀ।
ਦੂਜਾ ਕਿਹੜਾ ਚੱਲ ਪਿਆ ਸੌਦਾ ਜੀ?
ਕਿੰਨੇ ਦੀ ਕਰਤੀ ਹੈ ਬੱਕਰੀ?
ਬੱਕਰੀ 5000 ਦੀ ਬਾਈ।
ਤੇ ਲਿਖਾਈ?
ਲਿਖਾਈ ਆਪੋ ਆਪਣੀ।
ਠੀਕ ਹੈ ਜੀ।
ਉਹਨੇ ਦੇਣੀ ਹੈ।
ਨਹੀਂ, ਨਹੀਂ।
ਹੁਣ ਤਾਂ ਉਹਨੇ ਦੇਣੀ ਆ, 100 ਦੇਤਾ ਨਾ ਉਹਨੇ।
ਘੱਟ ਦਿੱਤਾ ਹੋਈ।
ਲਿਖਾਈ ਆਪੋ।
ਆ ਘਟ ਗਿਆ, ਘਟ ਗਿਆ।
ਉਹ 100 ਘੱਟ ਦਿੱਤਾ ਉਹਨੇ।
ਆ ਦੇਖ।
ਤੇ 5000 ਰੁਪਏ ਸੌਦਾ ਹੈ ਉਹਨੇ ਦੀ ਸੀਗੀ।
ਇਹ ਬਸ ਦੂਜੇ ਪੈਸੇ ਇੱਧਰ ਕਰ ਲਾ।
ਕੋਈ ਨਹੀਂ।
ਇੱਕ ਮਗਰ ਹੀ ਸੌਦਾ ਹੋਰ ਚੱਲ ਪਿਆ ਨਾਲ ਲੱਗ ਮੈਂ।
4000।
ਨਹੀਂ ਯਾਰ, ਮੈਨੂੰ ਲੱਗੇ ਯਾਰ, ਮੈਨੂੰ ਪੈਸੇ ਲੱਗੇ ਪਏ ਆ ਬਾਈ ਜੀ।
4500 ਦੇ ਤੇਰਾ ਬੱਕਰਾ ਨਾ ਕਰ ਯਾਰ।
ਬਾਈ ਜੀ, ਪੈਸੇ ਲੱਗੇ ਪਏ ਤੂੰ।
ਨਾ ਯਾਰ।
ਪਹਿਲੇ ਮੈਂ ਤੋਂ ਪਹਿਲਾਂ ਪੈਸੇ ਮੈਂ ਆਉਣ ਸਾਰ ਬਹੁਤ ਲੱਗ ਗਏ, ਪੈਸੇ ਲੱਗ ਗਏ ਤੋਂ ਪਹਿਲਾਂ।
ਮੈਂ ਪਾਸੇ ਨਹੀਂ ਦਾ ਵਿੱਕੇ ਕਰਦਾ, ਇੰਨੇ ਦਾ ਤੈਨੂੰ ਦੇ ਖੜਾ ਦਊਗਾ, ਲੈ ਲੈ ਚੁੱਪ ਕਰਕੇ।
4500 ਆਹ ਲੈ ਬੱਕਰੇ ਦੇ ਮੈਨੂੰ ਪੈਸੇ ਲੱਗ
ਹੁਣ ਨਾ ਤੂੰ ਛੱਡ, ਟੋਆ ਪੱਟ ਕੇ ਨਾ ਛੱਡ।
ਲੱਗ ਗਏ।
ਨਾ ਟੋਆ ਪੱਟਦਾ ਤੂੰ।
ਇਹਨੇ ਵੇਚ ਦੇਣੇ ਆ 5 ਮਿੰਟਾਂ 'ਚ, ਅੱਜ ਗਰਮ ਹੋਇਆ ਖੜਾ ਇਹ।
ਪੈਸੇ ਲੱਗ ਗਏ ਬੱਕਰੇ ਦੇ।
ਲਾਲਾ ਲਾਲਾ, ਹੁਣ ਚੰਗਾ ਰਹਿ ਜਾਏਗਾ।
ਲੱਗ ਗਏ ਬੱਕਰੇ ਦੇ ਆਉਣ ਸਾਰ ਹੀ ਪੈਸੇ।
500 ਤੇ ਛੱਡਦਾ ਹੁਣ ਤੂੰ, ਐਡਾ ਕਿਸਾਨ ਆ ਬੱਚਾ, ਤੇਰੇ ਕੋਲ ਦਾਣੇ ਦੂਣੇ ਪਾ ਕੇ ਬਣ ਜੂ।
ਰੌਲਾ ਮੈਂ ਕੀ ਕੀਤਾ? ਉਹ ਆਂਹਦਾ ਕਿ ਉਸੇ ਬੰਦੇ ਨੇ ਗਲਤ ਕਰਤਾ, ਉਹ ਮੇਰਾ ਨਾਮ ਵਿੱਚੇ ਲੈਤਾ, ਵਿੱਚੇ ਮੇਰੇ ਹਿੱਸੇਦਾਰ ਦਾ। ਮੈਂ ਕਿਹਾ ਵੀ ਹਿੱਸੇਦਾਰ, ਮੈਂ ਗੱਲ ਹੀ ਕੀਤੀ।
ਫੜਾ, ਫੜਾ, ਫੜਾ ਯਾਰ, ਹੋ ਗਿਆ ਬਾਈ ਓਏ।
ਕਿੰਨੇ ਦਾ ਕਰਤਾ?
ਪੂਰੇ 5 ਦਾ।
ਠੀਕ ਹੈ ਬਾਈ, ਵਾਹ ਜੀ ਵਾਹ।
ਹੋ ਗਿਆ, ਹੋ ਗਿਆ।
ਲਓ ਜੀ ਦੋਸਤੋ, ਬੱਕਰਿਆ ਵੀ ਦੂਜਾ ਸੌਦਾ ਵੀ ਪੂਰੇ 5000 ਦਾ ਹੋ ਗਿਆ ਦੋਸਤੋ।
ਮੈਂ ਕਿਹਾ ਯਾਰ ਭਾਵੇਂ ਜਿੰਨੇ ਭਾਵੇਂ 400।
ਪੰਜ ਦਾ ਸਹੀ ਕੀਤਾ ਉਹਨੇ, ਬੋਲੇ ਨਹੀਂ।
ਉਹ ਜਾ ਯਾਰ।
40 ਹੋ ਗਿਆ।
45 ਹੋ ਗਿਆ।
ਆਹ ਲੈ, ਸੌਆਂ ਸੂਆਂ ਨਾਲ ਸੌਦਾ ਨਹੀਂ ਹੁੰਦਾ ਗੱਲ ਬਾਈ ਜੀ।
ਲਿਖਾਈ ਆਪਣੇ ਵਾਲੇ ਹੁਣ ਕੀ ਹੈ ਸੌ।
ਬਾਈ ਜੀ, ਤੇ ਨਾ ਵੀ ਕੋਈ ਮੇਰਾ ਜੀ ਕਰਦਾ ਮੈਂ।
ਓਏ ਅਸੀਂ ਕਦੇ ਕਹਿੰਦੇ ਨਾ, ਕਿਉਂ ਨਹੀਂ, ਤੇਰਾ ਧਾਨ ਹੈ ਯਾਰ, ਧਾਨ ਦੇ ਪੈਸੇ ਦਿੰਦੇ ਯਾਰ ਮੁੰਡੇ।
ਚਾਰ ਤੇ ਚਾਰ।
ਓਹੋ, ਚਾਰ ਪਾਲੀ, ਤਿੰਨ ਪਾਲੀ, ਭਾਵੇਂ ਸਾਨੂੰ ਨਹੀਂ ਪਤਾ ਯਾਰ, ਨਾ ਕਰਿਆ
ਸਾਰੀ 5000 ਲਾਤੇ ਮੈਂ ਦਿੰਦਾ ਨਹੀਂ ਬੱਕਰਾ ਨੂੰ, ਦਿੱਤਾ ਨਹੀਂ ਬੱਕਰਾ ਮੈਂ ਜ਼ੋਰ ਲਾ ਹਟਿਆ।
ਨੋਟ ਕੱਢ ਵੱਡਾ, ਹਾਂ
ਆਓ ਖੜਾ
ਓਏ ਹਾਂ ਭਰਾਵਾ,
ਹੋਰ ਹੋਰ
ਵੱਡਾ ਨੋਟ ਕੱਢ, ਵੱਡਾ ਵੱਡਾ।
ਚੱਲ 150 ਲੱਗੀ ਛੱਡ ਦੇ।
ਆ ਲਿਖਾਈ ਉਹ ਕਰਾ ਲੂਗਾ ਚੱਲ।
ਕੌਣ ਆ?
ਆਹੋ ਚੱਲ ਠੀਕ ਹੈ ਜੀ।
ਮੈਨੂੰ ਜੰਦਾ ਛੱਡੋਗੇ ਫਿਰ ਵੀ ਆਊ।
ਹਾਂ ਫੇਰ ਹੀ ਆਊਗਾ।
5 ਦਾ ਹੀ ਹੋ ਗਿਆ।
4700 ਰੁਪਏ ਦੇ 4700।
ਕਿੰਨਾ? ਨਾ ਭਰਾਵਾ,
ਆ ਲੈ ਬਾਈ,
ਲੈ
ਉਹਦੇ ਭੈੜੇ ਨੀ ਲੱਗਦੇ, ਹਰ ਵਕਤ ਦਾ
ਹੁਣ ਤਾਂ ਤੂੰ
4700 ਲਾਤਾ ਮੋਹਣਾ ਨਹੀਂ ਮੰਨਦਾ।
ਵਪਾਰੀ ਆ ਉਹ, ਹਰ ਵਕਤ ਦਾ ਵਪਾਰੀ ਆ ਉਹ।
ਛੱਡਦਾ, ਹੁਣ ਘੜੀਸਾਂ ਵਿੱਚੋਂ ਹੀ ਨਾ ਮਾਰ।
ਦੇ ਦੇ ਯਾਰ ਭਰਾਵਾ 100
ਓਏ ਕੱਢ ਯਾਰ 500 ਦਾ ਨੋਟ ਕੱਢ ਤੂੰ, ਮੈਂ ਤੈਨੂੰ ਕਰਾਊਂ ਹਿਸਾਬ ਕਰੂੰਗਾ ਮੈਂ ਕੁਛ।
ਕੱਢ ਦੇ ਕੱਢ ਦੇ, ਕੁਛ ਨਹੀਂ ਹੁੰਦਾ।
ਉਹ ਕੱਢ ਦੇ, ਚੰਗਾ ਰਹਿ ਜਾਏਗਾ, ਚੰਗਾ ਰਹਿ
ਕਰੂੰਗਾ ਕੁਛ।
ਓ ਕੱਢ ਦੇ, ਕੱਢ ਦੇ
ਚੜਦਾ ਸਹੀ
ਜਾਏਗਾ, ਮੁੜ ਕੇ ਲੈ
500 ਦਾ ਨੋਟ ਕੱਢ।
ਤੇਰੇ ਨਾਲ ਕਰਾਂ।
ਜਾਣਾ।
ਆ ਕਰਨਾ ਕਰ ਯਾਰ।
ਮਗਰ ਖੜੇ ਉਹਦੀ ਚੱਕ ਲੈਣਾ ਅਗਲੇ ਨੇ।
ਫੜ ਯਾਰ ਮੋਣਿਆ, ਓ ਮੋਣੇ,
ਹੋਰ
ਕੌਣ?
ਓ ਮੋਣੇ, 4900 ਦਾ ਹੋ ਗਿਆ, 100 ਘੱਟ ਫੜ ਪਾ ਲਾ।
ਹਾਂਜੀ ਬਾਈ ਜੀ, 5000 ਚ ਲਿਖਾਈ ਉਹਦੀ ਪਾਉਂਗਾ,
ਲਿਖਾ ਦੇ ਓਏ।
5000 ਚ ਲਿਖਾਈ ਉਹਦੀ ਪਾਉਂਗਾ। ਹਾਂ, ਦਿਲ ਮੰਨਦਾ ਲੈ ਜੇ,
ਉਹ ਕਿਉਂ ਛੱਡੀ ਜਾਂਦਾ ਓਏ?
ਦਿਲ ਮੰਨਦਾ ਕਿੱਧਰ ਵੜ ਗਿਆ?
ਤੇ ਉਹ ਵੀ ਤੇਰਾ ਮਾਨ ਹੈ। ਉਹ ਖੜਾ ਬੋਗਾ ਮਗਰੇ 5000 ਦੇਣ ਨੂੰ ਤਿਆਰ ਹੈ, ਦੇਣੇ ਤਿਆਰ ਹੈ।
ਉਹ ਦੇਣਗੇ ਬਾਈ, ਤੂੰ ਸਾਰੇ ਦੇਣਗੇ, ਦੇਣ ਨੂੰ ਤਿਆਰ।
ਇਹ ਤਾਂ ਗਿਆ ਲੈ,
ਹੁਣ ਤਾਂ ਟੂਆ ਪੱਟ ਕੇ ਛੱਡਦਾ, ਟੂਆ
ਇਹ ਤਾਂ ਗਿਆ,
ਇਹਦਾ ਵਿਕ ਗਿਆ।
ਪੱਟ ਕੇ।
ਇਹ ਤਾਂ ਗਿਆ।
ਇਹ ਤਾਂ ਵੇਖ ਗਿਆ ਜਾਣ।
ਉਹ ਮਰ ਗਿਆ 100 ਪਿੱਛੇ,
ਮਾਰੀ ਹੱਥ ਨਹਿਰੂ ਮਾੜਾ ਜਾ।
ਨਹਿਰੂ ਮਾਰੀ ਹੱਥ ਕਰਾ
ਲਿਖਾਈ ਕਰਾ ਦੀ,
ਚੱਲ
ਬਾਈ ਯਾਰ
ਉਹ ਨਾ ਲਿਖਾਈ ਮੈਂ ਕਰਾ ਦੂੰ।
ਦੇ ਦੇ ਯਾਰ, ਚੱਲ
ਆ ਲੈ
ਨਹੀਂ ਨਹੀਂ, ਲਿਖਾਈ ਪੂਰਾ ਕਰ ਨਾ, ਪੰਜ
ਬਾਈ ਯਾਰ ਤੇਰਾ ਮੋਬਾਈਲ ਦਿੱਤਾ ਯਾਰ।
ਪੂਰਾ ਪੰਜ ਕਾ ਕਰ ਬਈਆ ਦਾ
ਪੂਰਾ ਪੰਜੋਂ ਵਿੱਚੋਂ 100
ਪੂਰਾ ਪੰਜ ਕਰ।
ਲੈ। ਮੈਂ ਤਾਂ ਜਿੱਥੇ
ਪਰ ਰੌਲਾ ਤਾਂ ਫਿਰ
ਆ ਤਾਂ
ਕਹੇਗਾ ਉੱਥੇ
ਵਾਹ
ਉਹੀ ਆ, ਮੈਂ ਵੀ ਕਹਾਂ ਦੱਸਣਾ ਅਗਲੇ ਨੂੰ ਜਾ ਕੇ
ਮੈਂ ਤਾਂ ਪਿੱਛੇ ਖੜੇ ਖੁਸ਼ ਰਹਿਣਾ,
ਉਹ ਤਾਂ
ਬਾਈ ਜੀ।
ਪਿੱਛੋਂ ਮੁੜ ਕੇ ਨਾ
ਲਿਖਾਈ ਫਿਰ
ਉਹਦਾ 500 ਦੇ ਉੱਤੇ ਹੋ
ਬਾਈ
ਆਪਣੋ ਆਪਣੀ ਹੋਊ।
ਹੁਣ ਤਾੜੀ ਕਰੀ ਖੜੇ ਆ।
ਗਿਆ ਲੰਗਾ ਜੋ ਬਣੀ ਹੈ ਨਾ ਮੋਗਾ ਵੀ ਤੇਰੇ ਨਾਲ ਉਹੀ ਕਰਦਾ, ਜੋ ਬਣੀ ਹੈ ਉਹੀ ਲੈ ਲੈ, ਇਹ ਨਾ ਕੰਮ ਕਰ 150 ਬਦਲੇ ਨਾ।
ਆ 5000 ਦੇਈ ਜਾਂਦੇ ਆ, ਫਿਰ ਮੈਂ ਲਿਖਾਈ ਪਾਓ।
ਨਹੀਂ ਗੱਲ ਸੁਣ, 100 ਲਿਖਾਈ ਤੇਰੀ ਹੋਊਗੀ ਫਿਰ।
ਹਾਂ ਹਾਂ
ਲਿਖਾਈ ਆਪੋ ਆਪਣੀ ਹੋਊਗੀ।
ਹਾਂ ਫੜੇ 500 ਦਾ, ਉਹ 500 ਦਾ ਨੋਟ ਦੇ ਦੇ, ਤੂੰ ਰੌਲਾ ਨਿਬੜਦਾ।
ਆਪਣੇ ਬਸ ਫਿਰ। ਹਾਂ 500 ਦੇ, 500 ਦਾ ਲਿਖਾ।
ਉੱਥੇ ਹੀ ਜਾ ਵੜਿਆ ਕੰਮ
ਤੂੰ ਕੀ ਲੈਣਾ?
ਹਾਂ
ਹਾਂ ਕੰਮ ਤਾਂ ਉੱਥੇ ਹੀ
ਫੇਰ ਤਾਂ
ਪੂਰਾ ਉੱਥੇ ਜਾ ਵੜਿਆ, ਪੈਨ ਪਿਆ ਸਰਾਣੇ।
ਜਾਵੜਿਆ ਤੂੰ ਦੇ।
ਠੀਕ ਆ, ਤੂੰ ਫੜ ਲੈ, ਮੰਨਦੇ ਜਾਂ ਟੁੱਟੇ ਦੇ ਦੇ ਨੂੰ।
ਹਾਂ ਰਹਿਣ ਦੇ ਕਾਹਦੇ ਵਾਸਤੇ ਨਾ ਆਪ ਆਪਦੀ ਕਰੋ।
ਨਹੀਂ ਹੁਣ ਪੰਜ ਉੱਥੇ ਜਾ ਗਿਆ।
ਠੀਕ ਹੈ ਜੀ, ਲਓ ਜੀ, ਜੋ ਬਣੀ ਹੈ ਉਹ ਤਾਂ ਦੇਣੀ ਹੈ
ਚੱਕ ਬਈ ਆ ਜਾ,
ਉੱਥੇ ਹੀ ਆ ਮਜਾੜਿਆ।
ਬਸ।
ਆ ਲੈ 1
ਇੱਕ
ਮਾੜਾ ਹਿਸਾਬ ਨਾ, ਕਈ ਵਾਰੀ ਗਲਤ ਨਾ ਬੋਲ ਜੀ।
2 3 4
ਇਹ
ਚਾਹ ਮੇਰੇ ਨਾਲ
ਆ ਲੈ
ਚੱਕ ਪੰਜ। ਬੱਕਰਾ ਲਈ ਇੱਧਰ ਨੂੰ ਮੋਣੇ।
ਨਾ, ਲਿਖਾਈ ਆਪੋ ਆਪਣੀ ਹੈ।
ਆਪਣੋ ਆਪਣੀ
ਆਪਣੋ
ਲਿਖਾਈ
ਉਹ ਲਿਖਾਈ, ਉਹ ਬੱਕਰਾ ਵਿਖਾ ਦੇ ਬਾਈ ਮੋਹਨ।
ਨਹਿਰੂ ਬੱਕਰਾ ਲਈ ਲਿਆਉਂਦਾ ਲਿਆਉਂਦਾ, ਨਹਿਰੂ ਨੂੰ ਕਹਿਤਾ, ਨਹਿਰੂ ਲਿਆਈ ਬੱਕਰਾ ਬਾਈ, ਖਾਈ ਆਪਦੀ ਨਹੀਂ ਕਰਾ ਬੱਕਰਾ।
ਇਹਨਾਂ ਕਾ ਨੇੜੇ ਚੱਲ। ਆਹੋ ਆਹੋ।
ਲੈ ਵੀ ਬਾਈ ਨੇ 300 ਦੇ ਕਰਤੇ 15 ਮਿੰਟਾਂ ਦੇ ਵਿੱਚ ਵਿੱਚ।
ਆ ਲਓ।
ਸੂਰੇ ਵਾਲਾ ਬੱਕਰਾ ਮੰਡੀ ਦੇ ਆ ਬੱਕਰਾ ਵੇਚਿਆ ਬਾਈ ਨੇ
ਆ ਬੱਕਰਾ ਸੀਗਾ
ਆਹ ਬੱਕਰਾ ਹੀ ਦੋਸਤੋ ਤੇ 200 ਤੇ ਹੋਏ ਦੋਸਤੋ, ਬਹੁਤ ਵਧੀਆ ਸੌਦੇ ਸਿਰੇ ਹੁੰਦੇ ਆ ਦੋਸਤੋ।
ਪੂਰੇ 5000 ਦਾ ਤੇ ਲਿਖਾਈ ਆਪੋ ਆਪਣੀ।
ਮੈਂ ਬਾਅਦ
ਕਿੰਨੇ ਦਾ ਹੋ ਗਿਆ?
ਪਿੰਡ ਸੂਲਾ ਬੱਕਰਾ ਮੰਡੀ ਤੇ 5000 ਦਾ ਬੱਕਰਾ ਹੋਇਆ ਤੇ
5000 ਹੈ। 5 ਦਾ।
ਬਹੁਤ ਜਾਇਜ਼ ਵਿਕਿਆ ਬਾਈ।
5 ਦੀ ਬੱਕਰੀ ਹੋ ਗਈ।
5000 ਦੀ ਬੱਕਰੀ ਹੋਈ ਦੋਸਤੋ ਤੇ 200 ਦਾ ਤੇ ਵੀਡੀਓ ਦੋਸਤੋ ਚੱਲਦੀ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਬਹੁਤ ਹੀ ਰੌਣਕ ਮੇਲਾ ਦੋਸਤੋ ਪਿੰਡ ਸੂਲਾ ਬੱਕਰਾ ਮੰਡੀ ਤੇ ਹਰ ਐਤਵਾਰ ਲੱਗਦੀ ਆ ਦੋਸਤੋ।
ਘਾਟੇ ਵੱਧ ਨੇ ਬਿੱਲਿਆ, ਤੂੰ ਆਪ ਹੀ ਮੰਨਦਾ ਘਾਟੇ।
ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ
ਤੂੰ 4600 ਤੇ ਚੱਲਿਆ ਸੀ।
ਪਿੰਡ ਸੂਲਾ ਬੱਕਰਾ ਮੰਡੀ ਤੇ ਦੋਸਤੋ। ਤੇ ਬਹੁਤ ਹੀ ਰੌਣਕ ਮੇਲਾ ਹੁੰਦਾ ਦੋਸਤੋ ਪਿੰਡ ਸੂਲਾ ਬੱਕਰਾ ਮੰਡੀ ਤੇ।